ਉਹ ਜਿਹੜਾ ਉੱਤੇ ਖੜਾ ਨਾ, ਉਹਦੀ ਫਰਿਆਦ ਮੰਗੋ, ਉਹਦੀ ਉਹਦੀ ਮਾਲਕ ਦੀ ਫਰਿਆਦ ਮੰਗੋ, ਸਭ ਕੁਝ ਦੇ ਦੇਗਾ।
ਇਹ ਦੁਨੀਆ ਕਿਹੜੀ ਆਂਦੀ ਆ, ਹੁਣ ਆ ਗਿਆ, ਹੁਣ ਆ ਗਿਆ।
ਹਾਂ, ਜੋ ਆਪਣੇ ਜੋ ਮਾਲਕ ਨੇ ਚੋਗ ਲਿਖੀ ਹੈ ਨਾ, ਉਹਨੇ ਦੇਣਾ ਹੀ ਦੇਣਾ ਹੈ।
ਕੀਤੀ ਹੈ ਨਾ ਮੇਰੇ
ਹੁਣ ਇੱਥੇ ਰੋਈ ਕੁਰਲਾਈ ਜਾਵਾਂਗੇ, ਇੱਥੇ ਕੋਈ ਆਪਣੇ ਕੀ ਮਿਲੇਗਾ? ਕੁਛ ਨਹੀਂ ਮਿਲੇਗਾ। ਆਪਣੇ ਕੋਲ ਖਾਧਾ ਹੀ ਨਹੀਂ।
ਦਾਨਿਸ਼, ਡਰਾਈਵਰ ਲੱਭ ਯਾਰ।
ਹੁਣ ਆਪਾਂ ਇਹਨਾਂ ਨੂੰ ਐ ਤਾਂ ਛੱਡ ਨਹੀਂ ਸਕਦੇ। ਪਾਣੀ ਤਾਂ ਵਾਲੀ। ਕਿਵੇਂ ਆ?
ਦੇਖਿਆ ਕਰੋ ਥੋੜਾ ਜਿਹਾ
ਵਾਹ ਵਾਹ ਵਾਹ, ਠੀਕ ਹੈ।
ਹੈਂ? ਠੀਕ ਹੈ। ਤੇ ਇੱਥੇ ਬੈਠੇ ਹੋ ਖੁੱਲੇ ਚ, ਸਕੂਲ ਚ ਲੈ ਜਾਂਦੇ ਆ?
ਬੇਟਾ, ਕਿਵੇਂ ਜਾਂਦੇ? ਵਡੇਰੇ ਬਜ਼ੁਰਗ ਨਹੀਂ ਗਿਆ ਜਾਂਦਾ, ਬਾਲਾ ਵਿਖਾ ਬੰਨਾ ਖੜਾ, ਕੋਈ ਪਿੰਡ ਲੈ ਗਏ ਕੋਈ ਸਮਝ।
ਹਾਂ, ਨਹੀਂ, ਉਹ ਤਾਂ ਨਾਲ ਹੀ ਹੈ ਸਕੂਲ ਤਾਂ, ਕਿਹੜਾ ਬਾਹਲੀ ਦੂਰ ਹੈ।
ਉਹ ਉਹ ਬਾਹਲੀ ਦੂਰ ਨਹੀਂ, ਉਹਦੇ ਤੇ ਤੁਰਿਆ ਜਾਂਦਾ ਸਾਡੇ ਵਡੇਰੇ।
ਤੁਰਿਆ ਨਹੀਂ ਜਾਂਦਾ, ਉਹ ਤਾਂ ਸਾਡੀ ਟੀਮ ਲੈ ਜੂਗੀ।
ਹਾਂ, ਉਹ ਜਾਂਦੇ ਰਹੇ ਨਾ ਇੱਥੇ ਜਿਹੜਾ ਆਪਣਾ ਸਮਾਨ ਵਿੱਚੇ ਅਜੇ ਪਿਆ ਬੇਟਾ, ਵੀ ਇੱਥੇ ਵੀ ਸਾਡੇ ਵਡੇਰੇ ਵੀ।
ਹੂੰ ਸਮਾਨ ਤੋਂ ਡਰ ਲੱਗਦਾ ਵੀ ਸਮਾਨ ਨਾ ਚੋਰੀ ਹੋ ਜਾਵੇ।
ਹਾਂ ਹਾਂ, ਵੀ ਕੋਈ ਚੋਰ ਨਾ ਪਾਇਆ ਜੇ। ਉੱਥੇ ਆਪਣੇ ਫਰਿੱਜਾਂ, ਮੰਜੇ, ਬੇਟਾ ਕੀ ਕੀ ਚਾਹੀਏ ਆ।
ਨਹੀਂ ਤੇ ਫਿਰ ਹੁਣ ਜੇ ਮੀਂਹ ਆ ਗਿਆ ਰਾਤ ਨੂੰ ਫਿਰ?
ਕੀ ਮੀਂਹ ਆ ਗਿਆ ਤਾਂ ਇੱਥੇ ਬਹਿ ਰਵਾਂਗੇ ਤੇ ਉਹ ਤਰਪਾਲ ਹੀ ਕੀਤੀ ਰੱਖਾਂਗੇ ਅੱਗੇ ਵੀ ਤਕਰੀਬਨ।
ਫਿਰ ਇੱਥੇ ਤਰਪਾਲ 'ਚ ਹੀ ਬਹਿਣਾ, ਤਰਪਾਲ 'ਚ ਹੀ ਬਹਿਣਾ ਮਾਤਾ।
ਆਹੋ।
ਤੇ ਰੋਟੀ ਪਾਣੀ ਮਿਲਿਆ ਕਿ ਨਾ?
ਹਾਂ, ਸਾਰਾ ਕੁਝ ਮਿਲੇਗਾ ਇੱਥੇ, ਆਪਾਂ ਨੂੰ ਬੈਠਿਆਂ ਨੂੰ ਨਹੀਂ ਬੈਠੇ।
ਆ ਹੀ ਜਾਂਦਾ ਰੋਟੀ ਪਾਣੀ?
ਆ ਹੀ ਜਾਂਦਾ ਹੈ।
ਤੇ ਹੋਰ ਪਸ਼ੂਆਂ ਦੀ ਖੁਰਾਕ?
ਉਹ ਵੀ ਆਈ ਜਾਂਦੀ।
ਆ ਹੀ ਜਾਂਦੀ ਹੈ।
ਹਾਂ ਹਾਂ।
ਮਾਤਾ, ਮੈਨੂੰ ਪਛਾਣਿਆ ਕਿ ਨਹੀਂ? ਪਛਾਣਿਆ ਕਿ ਨਹੀਂ?
ਪਿਛਲੇ ਪਾਣੀ 'ਚ ਬਹਿ ਟਰਾਲੀ ਤੇ।
ਪਿਛਲੇ ਹੜ੍ਹ ਚ ਮੈਂ ਲਿਆਂਦਾ ਸੀ ਚੱਕ ਕੇ।
ਹਾਂ, ਟਰੈਲੀ 'ਚ।
ਸੋਹਣਾ ਮੈਨੂੰ ਪਤਾ ਹੈ,
ਸੌਣਾ ਮਾਤਾ, ਸੌਣਾ।
ਮੇਰੀ ਗੱਲ ਸਮਝਦਾ ਹੈ। ਤੇਰੇ ਟੱਬਰ ਨੂੰ ਜਾਣਨੀ ਆ, ਤੇਰੇ ਸਾਹਬਰਿਆਂ ਨੂੰ ਜਾਣਨੀ ਆ। ਕਰਨ ਨੱਥ ਮਲ ਕੇ ਸੁਣਾਈ, ਨੱਥ ਮਲ ਦੇ ਨਾਲ ਮੇਰੇ ਪਿਓ ਪੱਗ ਵਟਾਈ ਸੁੰਦਰ ਸਿੰਘ। ਹਾਂ, ਮੈਂ ਸਭ ਨੂੰ ਜਾਣਦੀ।
ਆ ਗਏ। ਹਾਂ, ਨਹੀਂ ਆਪਣੇ ਸਰ।
ਹਾਂ, ਸਭ ਨੂੰ ਜਾਣਦੀ ਹਾਂ ਬੇਟਾ, ਐਵੇਂ ਨਹੀਂ ਆ।
ਕਿੰਨੇ ਜਣੇ ਬੈਠੇ ਇੱਥੇ?
ਇੱਥੇ ਇੱਥੇ ਆਪਣੇ ਤਿੰਨ ਘਰ।
ਹੂੰ ਤਿੰਨ ਘਰ ਬੈਠੇ।
ਨਹੀਂ, ਇੱਕ ਮਿੰਟ।
ਅੱਛਾ,
ਇੱਕ ਮਿੰਟ ਮਾਤਾ।
ਹਾਂ
ਆ ਜਾ ਫਿਰ ਮਾਤਾ।
ਮੇਰੀ ਬੇ- ਮਾਤਾ, ਗੱਲ ਸੁਣ ਮੇਰੀ।
ਹੂੰ ਹਾਂ, ਚੰਗਾ ਚੰਗਾ ਚੰਗਾ, ਤੇ ਮੈਂ ਤਾਂ ਬੇਟਾ ਜੀ ਨੇ ਆਖੂ ਨਹੀਂ ਆਪਾਂ।
ਇਹ ਚਾਚੀ ਦੇ ਰਹਿੰਦੇ ਹੈਗੇ ਨੇ ਪਿੰਡ, ਇਹਨਾਂ ਨੂੰ ਪਿੰਡ ਮਿਲੇਗਾ, ਫਿਰ ਸਾਰਾ ਅਸੀਂ ਤੇ ਪੂਰਾ ਨਹੀਂ ਕਰ ਸਕਦੇ। ਇਹ ਨਹੀਂ, ਆਹ ਤੋਂ ਤੁਸੀਂ ਆਹ ਫੜੋ ਖਾਂ, ਤੁਸੀਂ ਆਪ ਤਾਂ ਕਹੋ
ਹਾਂ
ਚੱਲ ਕੋਈ ਨਹੀਂ ਮਾਤਾ।
ਜਿਹੜੀ ਨੋਹਾਂ ਨੇ ਪਿੰਡ ਰਹਿੰਦੇ ਨੇ।
ਤੇ ਫਿਰ ਐ, ਮੇਰੀ ਗੱਲ ਸੁਣੋ, ਇੱਥੇ ਮੱਛਰਦਾਨੀ ਵਾਲਾ ਵੀ ਦੇ ਦਿਓ ਨਾ,
ਹੂੰ
ਕਿੱਥੇ ਗਈਆਂ ਨੇ? ਕਿੱਥੇ ਗਈਆਂ ਨੇ?
ਓਪਨ ਚ ਬੈਠੇ ਹੋਏ ਆ।
ਹਾਂ, ਉੱਥੇ ਪੁਲ ਤੇ ਪਈ, ਮੰਗਾ ਲੈਣੇ।
ਆ ਗਈ ਆ, ਅੱਛਾ।
ਚਲੋ ਵਾਪਸੀ ਦੇ ਦਾਂਗੇ ਨਾ, ਵਾਪਸੀ।
ਤੇ ਉਹ ਲਾ ਕੇ ਫੇਰ ਸੌਣਾ, ਨਹੀਂ ਤਾਂ ਬਿਮਾਰ ਹੋ ਜਾਏਗੀ।
ਉਹ ਨਹੀਂ ਹੁੰਦਾ, ਅੱਗੇ ਤੋਂ ਬਾਪੂ ਘਰੇ ਸਾਡਾ ਪੀਆ ਹੈ।
ਮਾਤਾ, ਇੱਥੇ ਆਪਣੇ ਸਕੂਲ ਵਿੱਚ ਇੱਥੇ ਇੱਥੇ
ਢਿੱਲਾ ਫਿਰ ਹੋਰ ਢਿੱਲਾ ਕਰ ਲੇਗੀ।
ਪਿੱਛੇ ਰੱਖੋ ਥੋੜਾ ਫੋਨ ਤੋਂ ਪਿੱਛੇ ਰੱਖੋ ਯਾਰ।
ਨਹੀਂ, ਆਪਾਂ ਉਹਦਾ ਇਲਾਜ ਕਰਾਉਣਾ ਤੇ ਬਾਪੂ ਢਿੱਲਾ
ਘਬਰਾਉਂਦੀ ਨਹੀਂ ਮਾਤਾ।
ਨਾ।
ਨਾ,
ਹਾਂ, ਕੁਛ ਨਹੀਂ, ਆਪਾਂ ਕਦੇ ਨਾ ਹੋਣੇ ਨੂੰ ਪਤਾ ਮੇਰਾ। ਐਡੇ ਤਾਰੂ ਪਾਣੀ ਚ ਇਸ ਮੇਰਾ ਸਮਾਨ ਸਾਰਾ ਲਿਆਉਂਦਾ।
ਹੂੰ
ਮੈਂ ਪਾਣੀ ਦੇ ਵਿੱਚ ਮੇਰੀ ਮੰਜੀ ਪਈ ਹੋਈ ਹੈ। ਮੈਂ ਤਾਂ
ਮਾਤਾ ਜੀ, ਉੱਥੇ ਤੁਹਾਨੂੰ ਜੇ ਸਕੂਲ ਚ ਲੈ ਚਲੀ ਆਪਣੇ ਨੂਰ ਸ਼ਾਲੇ, ਤੇ ਉਹ ਸਮਾਨ ਲੈ ਚਲੋ ਤੇ ਚੱਲਦੇ ਰਹੋਗੇ।
ਹਾਂ, ਉਹ ਬਲੂ ਉਹ
ਇਹ ਤੇ ਸਕੂਲ ਤੱਕ ਤਾਂ ਚੱਲਦੇ ਰਹੋ।
ਹਾਂ, ਸਮਾਨ ਵੀ ਲੈ ਜਾਂਦੇ ਨਾਲ।
ਤੇ ਜਿਹੜਾ ਸਮਾਨ ਆਪਣਾ ਪਾਰ ਪਿਆ ਉਹ
ਉੱਥੇ ਅਸੀਂ ਨਾ ਇੱਥੇ ਰਾਤੀ ਰਹਿੰਦੇ ਨਾ, ਹਰ ਰੋਜ਼ ਲੌਸਮੈਂਟ ਕਰਨੇ ਚੋਰਾਂ ਚੋਰਾਂ ਤੋਂ ਸਾਰੇ, ਮੈਂ ਆਪ ਹੀ ਇੱਥੇ ਰਹਿਣਾ
ਆ ਬਾਹ ਉਹ ਤੇ ਆਪਣੀ ਫਰਿੱਜਾਂ ਪਈਆਂ ਨੂੰ ਫਰਕ ਪਿਆ। ਕੀ ਬਾਈ ਬੇਟਾ, ਕੀ ਕੀ ਚਾਹੀਏ?
ਸਾਰਿਆਂ ਨੂੰ ਹੀ ਇੱਥੇ। ਹਾਂਜੀ, ਨਹੀਂ ਨਹੀਂ, ਉਹ ਤਾਂ ਚੱਲ ਸਮਾਨ ਪਿਆ ਏ।
ਫਰਿੱਜ ਦਾ ਫਿਕਰ ਹੈ ਮਾਤਾ ਨੂੰ, ਫਰਿੱਜ ਦਾ ਫਿਕਰ ਹੈ।
ਸਾਰਾ ਕੁਛ ਉੱਥੇ ਦਿਆ ਹੀ ਹੈ
ਤੇ ਫਰਿੱਜ ਬੰਨਿਆ ਹੱਥ ਸੰਗਲੀ ਦੇ ਨਾਲ।
ਨਹੀਂ ਨਹੀਂ, ਇੱਥੇ ਨਾਲ ਹੀ ਜਾਣੀ ਸਾਰਿਆਂ ਨੂੰ।
ਇੱਥੇ ਚੋਰ
ਉਹ ਤਾਂ ਚੱਲ ਆਪਾਂ ਨੇ ਇੱਕ ਜ਼ਿੰਮੇਵਾਰੀ ਜਿਵੇਂ ਆ ਟਾਹਣੀਆਂ ਦੇ ਨਾ।
ਤੇ ਕਹਿੰਦੇ ਨੇ ਚੱਲ ਇੱਥੋਂ ਨਿਗਾਹ ਪੈਂਦੀ ਰਹਿੰਦੀ ਏ, ਹੋਰ ਨਹੀਂ ਤਾਂ ਤਾਂ ਕਰਕੇ।
ਆ ਬੇਟਾ, ਉੱਥੇ ਨਹੀਂ ਜ਼ਿੰਮੇਦਾਰੀਆਂ ਨਿਭਾਉਂਦੇ ਜਿਹੜੇ ਚੋਰ ਹੈਗੇ, ਨਸ਼ਿਆਂ ਵਾਲੇ ਨਹੀਂ ਅਗਲੇ ਦਿੰਦੇ, ਉਹਨਾਂ ਦੇ ਢਿੱਡ ਦੀ ਕਰਨੀ ਆ।
ਨਾ ਤੂੰ ਨਾ ਮੀਂਹ ਚ ਮਰ ਜੀ ਕਿਤੇ, ਹੋਰ ਕੀ ਹੈਂ।
ਮੈਨੂੰ ਕੌਣ ਮਾਰੇ? ਮੇਰੀ ਹੋਵੇ ਜ਼ਿੰਦਗੀ ਦੀਏ, ਮੈਨੂੰ ਕੌਣ ਮਾਰੇ?
ਚੱਲ ਫਿਰ ਆਪਦਾ ਧਿਆਨ ਰੱਖਣਾ, ਬਿਮਾਰ ਨਾ ਹੋ ਜੀ।
ਧਿਆਨ ਨਹੀਂ ਹੁੰਦੀ, ਮੈਂ ਨਹੀਂ ਹੁੰਦੀ।
ਹਾਂ, ਨਹੀਂ ਹੁੰਦੀ।
ਮੇਰੀ ਮੈਂ ਗਊ ਆਹ ਪਿੰਡ ਬੰਨੀ ਖੜੀ ਹੈ, ਮੇਰੇ ਬੇਟਿਆਂ ਦੀ ਆ ਖੜੀਆਂ ਨੇ ਮੈਂ ਹੈ। ਤੇ ਮੇਰਾ ਪੋਤਾ ਇੱਥੇ ਰਾਤੀ ਸੌਂ ਜਾਂਦਾ, ਮੈਂ ਰਾਤ ਨੂੰ ਤੁਰੇ ਜਾਂਦੀ ਰਹਿੰਦੀ ਹਾਂ, ਸਵੇਰ ਨੂੰ ਇੱਥੇ।
ਚੱਲ ਕੋਈ ਲੋੜ ਹੋਈ ਤਾਂ ਦੱਸੀ ਜਾਇਓ ਫਿਰ।
ਕੋਈ ਡਾਕਟਰ ਵੀ ਇੱਥੇ ਟੀਮਾਂ ਕੀੜਾ ਮਾਰਦੇ ਰਹਿੰਦੇ ਨੇ, ਕੋਈ ਦਵਾਈ ਤੋਂ ਨਾ ਸਾਰਾ ਠੀਕ ਤੱਕ ਨਾਲ ਹੀ ਉਹ ਡਾਕਟਰ ਤੇ ਆ ਜਾਂਦੇ ਨੇ,
ਆਹਾ ਹਾਂ। ਹਾਂ।
ਰਲ ਮਿਲ ਕੇ ਮੁਸੀਬਤ ਕੱਟਣੀ।
ਹਾਂ, ਇਹ ਤਾਂ ਹੈ। ਉਹੀ ਗੱਲ ਵੀ ਸਮਾਨ ਪਿਆ ਨਾ।
ਇਹ ਕਿੰਨਾ? ਹਾਂ, ਇਹ ਗੁਰਦਾਸ ਕਾ ਗੁਰਦਾਸ, ਆ ਜਾ, ਆ ਜਾ ਗੁਰਦਾਸ ਆ। ਇਹਨਾਂ
ਇੱਥੇ ਹੀ ਰਹਿਣਾ, ਸਕੂਲ ਚ ਨਹੀਂ ਜਾਣਾ?
ਆ ਸਾਈਡ ਤੇ ਕਿੱਟ ਫੜਾਉਣ।
ਹਾਂਜੀ, ਇੱਥੇ ਇੱਕ ਸਮਾਨ ਸਮੂਨ ਜੀ ਪਿਆ, ਕੋਈ ਚੋਰੀ ਨਾ ਕਰ ਲਵੇ।
ਡਰ ਲੱਗਦਾ ਚੋਰੀ
ਆ ਸਮਾਨ ਤੇ ਕਿੱਟ ਫੜਾਉਣ ਦੇ।
ਇੱਕ ਜਣਾ ਇੱਥੋਂ ਚਲੇ ਜਾਈਦਾ ਬੇੜੀ ਬੂੜੀ ਤੇ ਸਮਾਨ ਵੇਖ ਕੇ ਆ ਜਾਈਦਾ।
ਤੇ ਜੋ ਮੀਂਹ ਆ ਜਾ ਫਿਰ?
ਸਮਣਾ ਸਾਹਿਬ।
ਹਾਂਜੀ, ਮੀਂਹ ਆ ਜਾ ਫਿਰ ਜੇ ਤਰਪਾਲਾਂ ਤਾਂ ਕੋਈ ਮਾੜੀ ਮੋਟੀ ਲੈਂਦੀ ਪਈ।
ਰਾਸ਼ਨ ਪਾਣੀ ਆਈ ਜਾਂਦਾ?
ਰਾਸ਼ਨ ਪਾਣੀ ਆਈ ਜਾਂਦਾ ਜੀ।
ਆਈ ਜਾਂਦਾ ਲੈ।
ਰਾਸ਼ਨ ਪਾਣੀ ਦਿੱਤੀ ਜਾਂਦਾ।
ਚਲੋ ਜੁੱਤੀਆਂ ਵੀ ਦੇਣਗੇ, ਮੱਛਰਦਾਨੀਆਂ ਵਗੈਰਾ ਉਹ ਲਾ ਕੇ ਸੋਇਓ, ਬਿਮਾਰ
ਹਾਂਜੀ। ਹਾਂਜੀ।
ਮੱਛਰ ਜਾਲੀ ਆ ਗਏ ਨੇ, ਉਹ ਦੇ ਦੇਣੇ ਤੇ।
ਨਾ ਹੋ ਜਾਓ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਕੋਈ ਦਿੱਕਤ ਹੋਈ ਤਾਂ ਐਮਐਲਏ ਸਾਹਿਬ
ਬਾਕੀ ਜੇ ਸਕੂਲ ਚ ਤੁਸੀਂ ਚੱਲਣਾ ਚਾਹੋ ਤੇ ਕੈਂਪ ਆਪਣੇ ਪਿੰਡ ਹੀ ਲਵਾ ਦੇਣਗੇ। ਇੱਥੇ ਜਿਹੜਾ ਸਕੂਲ ਚ ਆ ਜਾਓ।
ਇਹਨਾਂ ਨੇ ਵੀ ਇੱਥੇ ਹੀ ਲਾਇਆ ਹੋਣਾ।
ਧਿਆਨ ਨਾਲ ਵੀਰੇ, ਧਿਆਨ ਨਾਲ।
ਸਤਿ ਸ਼੍ਰੀ ਅਕਾਲ।
ਇੱਥੇ ਹੀ ਰਹਿਣਾ।
ਹਾਂ, ਅੱਗੋਂ ਨੂੰ ਹੋਰ ਲੈ ਜਾਓ ਕਿੰਨੇ
ਹੋਰ ਕੀ, ਹੁਣ ਕੁਦਰਤੀ ਟਿਕਾਣਾ ਬਣ ਗਿਆ।
ਨਹੀਂ, ਅਸੀਂ ਕਹਿੰਦੇ ਸੀ ਵੀ ਸਕੂਲ ਆ ਜਾਓ, ਸਕੂਲ ਚ ਕੈਂਪ ਉੱਥੇ।
ਮੰਤਰੀ ਸਾਹਿਬ ਆਏ ਨੇ ਪਿੰਡ, ਕਹਿੰਦੇ ਕੈਂਪ ਲਵਾ ਦੇਣੇ ਆਪਣੇ ਨੂਰ ਸ਼ਾਹ। ਤੁਸੀਂ ਨੂਰ ਸ਼ਾਹ ਉੱਥੇ ਆ ਜਾਓ।
ਇਸ ਤਰ੍ਹਾਂ ਮੈਡਮ ਵੀ ਪਿੱਛੇ ਸਾਰਾ ਸਮਾਨ ਤਾਂ ਕਰ
ਆਪਾਂ ਬਜੀਤਿਆ ਆ ਫੜੀ ਰਿਸ਼ਤਾ ਤੇਰੇ ਕੋਲ ਲੈਣੀ ਮੈਂ।
ਅੱਛਾ,
ਤੇ ਫਿਰ ਉਹਦੇ ਵਿੱਚ ਟਰਾਲੀ
ਉਸੇ ਪਿੱਛੇ ਬੈਠੇ ਤੇ ਮੀਂਹ ਮੂੰਹ ਆ ਗਿਆ ਤਾਂ ਫਿਰ ਤਰਪਾਲਾਂ ਨਹੀਂ
ਆ ਜਾਓ ਬੇਟਾ।
ਨਹੀਂ ਆਉਂਦਾ ਹੈ। ਤਰਪਾਲ ਆ ਛੋਟੀ ਹੈ, ਉਹ ਪਈ ਹੋਈ ਹੈ, ਬਸ ਇਦਾਂ ਹੀ ਟਾਈਮ
ਹਾਂਜੀ
ਮਿਲੋ, ਮੰਤਰੀ ਸਾਹਿਬ ਆਏ
ਆਏ।
ਪਾਸ ਕਰਦੇ ਮੈਡਮ।
ਨੇ।
ਸਰਪੰਚ ਸਾਹਿਬ ਆ ਲੈਣੀ। ਹਾਂ,
ਕਿਹੜੀ ਕਲਾਸ ਚ ਪੜ੍ਹਦੇ ਤੁਸੀਂ?
ਬਸ ਤੇ ਆ ਸੁਰਦੇ ਘਰਾਂ ਕੋਲ ਇੱਥੇ ਕਿੰਨੇ ਘਰ ਬੈਠੇ ਨੇ?
ਭਾਈ ਇੱਥੇ।
ਸ਼ਾਇਦ ਰਾਸ਼ਨ ਵਗੈਰਾ ਆ ਗਿਆ?
ਨਹੀਂ ਦੋ ਨਹੀਂ ਤਾਂ ਹੋਰ ਦਿੱਤਾ।
ਆ ਜਾਓ ਬੇਟੇ, ਆ ਜਾਓ।
ਆ ਚਲੋ ਮੰਤਰੀ ਸਾਹਿਬ ਦਾ ਨਾਮ।
ਠੀਕ।
ਕਰ ਸਕਦੇ
ਫੀਡ ਅੱਗੇ ਵੰਡਿਆ ਹੈ, ਬਾਕੀ ਫਿਰ ਕੱਲ ਕੁਛ ਹੋਰ ਆ ਜਾਏਗਾ, ਫਿਰ ਵੀ ਫੀਡ ਆਪਾਂ ਦੇ ਦੇਂਗੇ ਸਾਰਿਆਂ ਨੂੰ।
ਇੱਕ ਬੁਖਾਰ ਵਗੈਰਾ ਦਾ ਧਿਆਨ ਰੱਖਣਾ, ਕੁਛ ਬਿਮਾਰੀਆਂ ਦਾ ਪਹਿਲਾਂ ਹੀ
ਮੱਛਰ
ਹਾਂ, ਜਾਲੀ ਜੂਲੀ ਲਾ ਕੇ ਸੌਣਾ।
ਕਰ ਦੇ ਦਿਓ।
ਨਹੀਂ, ਉਹ ਵਾਪਸੀ ਨਹੀਂ ਆਉਂਦੀ।
ਉਧਰ ਉਹ ਕਰਨਾ।
ਨਹੀਂ ਆ ਦੋ ਝੁੱਗੀਆਂ ਜਿਹੜੀਆਂ ਸੀ ਉਹਨਾਂ ਵਾਪਸੀ ਦੇ ਵਾਪਸੀ ਚਲੋ ਵਾਪਸੀ ਦੇ ਚੁੱਪ ਕਰ ਇੱਕ ਮਿੰਟ।
ਮੈਡਮ, ਅੱਗੇ ਕਈ ਲੋਕਾਂ ਨੇ ਰਿਕੁਐਸਟ ਕੀਤੀ ਵੀ ਬੰਨ ਦਾ ਜ਼ਰੂਰ ਹੈ।
ਹਾਂ, ਬੰਨ ਦਾ ਹੀ ਹੁਣ ਸਾਰਿਆਂ ਨੇ, ਮੈਂ ਉਹੀ ਸੁਣ ਕੇ ਆਈ ਹਾਂ ਤੇ ਉਹ ਲੈ ਕੇ ਜਾਂਦੇ ਹੁਣ ਸੀਐਮ ਸਾਹਿਬ ਕੋਲੇ, ਬੰਨ ਦੇ ਹੀ ਸਾਰੇ ਰਿਕੁਐਸਟ ਕਰ ਰਹੇ ਆ।
ਹਾਂਜੀ, ਬਹੁਤ ਰਿਕੁਐਸਟ ਹੋਈ। ਹਾਂਜੀ ਹਾਂਜੀ ਇਹ ਮੈਡਮ ਦੀ ਮਤਲਬ ਵੀ ਸਦਾ ਲਈ ਸਰ, ਸਦਾ ਲਈ ਛੁਟਕਾਰਾ, ਮੈਂ- ਸਾਨੂੰ ਸਦਾ ਲਈ ਛੁਟਕਾਰਾ ਮਿਲ ਜਾਏਗਾ ਜੀ।
ਐਮਐਲਏ ਸਾਹਿਬ ਨੂੰ ਪਤਾ ਹੈ, ਫੌਜ ਵੱਲੋਂ ਕੋਈ ਸਦਾ ਲਈ ਛੁਟਕਾਰਾ।
ਇੱਕ ਮੈਂ ਪੁੱਲ ਜਿਹੜੀ ਇੱਕ ਪਾਸਾ ਹੈ ਹੀ ਨਹੀਂ ਹੈਗਾ।
ਹਾਂ, ਇਹ ਕਦੋਂ ਬਣਿਆ ਸੀ?
ਹਾਂ, ਇਹ ਤਾਂ ਕਾਫੀ
ਇਹ ਸੱਜਣ ਕੁਮਾਰ ਜਾਖੜ ਵੇਲੇ।
ਹਾਂ, ਇੱਕ ਕੋਲ ਇੱਕ ਪਾਸਾ ਹੀ ਬਣਾ ਕੇ ਛੱਡਤਾ।
ਪਚਾਨਵੇਂ ਦਾ
ਇੱਕ ਨਹੀਂ, ਇੱਕ ਪਾਸਾ ਜਿਹੜਾ ਹੈ ਨਾ, ਹੈ ਹੀ ਨਹੀਂ,
ਬੰਨੀ ਟੁੱਟੀ ਹੈ ਜੀ।
ਉਦੋਂ ਆਰਮੀ ਨੇ ਨਹੀਂ ਬਣਾਉਣ ਦਿੱਤਾ ਸੀ
ਬੰਨੀ ਟੁੱਟੀ ਹੋਈ।
ਅੱਛਾ,
ਤੇ ਇਹਦਾ ਹੁਣ ਆਪਾਂ
ਲੈਂਟਰ ਵਾਸਤੇ ਥਾਂ ਤਾਂ ਹੈਗਾ।
ਅਸੀਂ ਇਸ ਤੋਂ ਪਹਿਲਾਂ ਡੈਡੀ ਸਰਪੰਚ ਸੀ ਦੋ ਤਿੰਨ ਵਾਰੀ,
ਤੇ ਉਹ ਆਰਮੀ
ਉਹ ਇੱਕ ਹੈ ਵੀਹ ਕੁ ਲੱਖ ਦਾ ਪ੍ਰੋਜੈਕਟ ਹੈ ਜਿਹੜਾ ਹੋ ਜਾਏਗਾ ਨਾ।
ਪਹਿਲਾਂ ਸੁਖਬੀਰ ਨੂੰ ਬਾਦਲ ਨੂੰ ਵੀ ਦਿੱਤੀ ਸੀ ਪ੍ਰਪੋਜ਼ਲ ਬਣਾ ਕੇ, ਕੁਛ ਨਹੀਂ ਹੋਇਆ। ਹੁਣ ਐਮਐਲ ਸਾਹਿਬ ਕੋਸ਼ਿਸ਼ ਕਰਦੇ ਪਏ ਆ ਕਾਫੀ ਜ਼ਿਆਦਾ।
ਇਸ ਵਾਰੀ ਕਰਾ ਦਿੰਦੇ, ਇਸ ਵਾਰੀ ਹੋ ਜਾਏਗਾ ਇਹ।
ਕੋਈ ਨਹੀਂ
ਮੇਰੇ ਕੋਲ ਪਰਮਿਸ਼ਨ ਆ ਗਈ ਹੈ ਆਰਮੀ ਦੀ, ਹੈ ਨਾ?
ਹਾਂਜੀ ਹਾਂਜੀ, ਆ ਗਈ।
ਆ ਗਈ ਹੈ ਮੇਰੇ ਕੋਲ, ਹਾਂ, ਬਣ ਜਾਏਗਾ।
ਹਾਂ, ਐਮਐਲ ਸਾਹਿਬ ਲੱਗੇ ਇਸ ਕੰਮ ਨੂੰ, ਬਾਕੀ ਤੁਸੀਂ ਵੀ ਥੋੜਾ ਜਿਹਾ ਸਹਿਯੋਗ ਕਰਿਆ ਜੀ।
ਨਹੀਂ, ਇੰਨੀ ਜੇ ਮਾਰ ਪੈਂਦੀ ਲੋਕਾਂ ਨੂੰ, ਫਿਰ ਤਾਂ ਆਰਮੀ ਨੂੰ ਵੀ ਦੇਖਣਾ ਪੈਣਾ।
ਬਹੁਤ ਖਤਰਾ ਮੈਡਮ, ਜੇ ਇਸ ਟਾਈਮ ਕੋਈ ਬੱਚਾ ਡਿੱਗ ਪਿਆ ਤਾਂ ਉਹ ਤਾਂ ਬਹੁਤ ਮੁਸ਼ਕਿਲ ਹੈ।
ਹਾਂ, ਬਹੁਤ ਨਹੀਂ, ਬਿਲਕੁਲ, ਤਾਂ ਹੀ ਤਾਂ ਕਹਿੰਦੇ ਤੁਹਾਨੂੰ ਤੁਹਾਨੂੰ ਵੀ ਤਾਂ ਹੀ ਕਹਿ ਰਹੇ ਆ ਵੀ ਸੇਫ ਜਗ੍ਹਾ ਤੇ ਆ ਜਾਓ।
ਲਗਭਗ ਤਿੰਨ ਚਾਰ ਵਾਰੀ ਵਾਕਿਆ ਹੋ ਵੀ ਚੁੱਕਿਆ ਇੱਥੇ।
ਤੁਸੀਂ ਕੋਸ਼ਿਸ਼ ਕਰੋ
ਨਹੀਂ ਮੈਡਮ, ਜੇ ਇਸ
ਹਾਂ
ਇੱਕ ਅੱਧਾ ਚੱਲ ਰਹਿ ਜਾਏ, ਬਾਕੀ ਬੱਚਿਆਂ ਨੂੰ ਉੱਥੇ ਤੁਸੀਂ ਨਾ ਕੈਂਪ ਵਿੱਚ।
ਤਰ੍ਹਾਂ ਨਾ ਜੇ ਮੁਸੀਬਤ ਉਤਰ ਰਹੀ, ਮਤਲਬ ਵੀ ਬਰਸਾਤ ਨਾ ਆਵੇ ਤਾਂ ਫਿਰ ਤਾਂ ਵੀ ਸੇਫ ਹੈ। ਜਦੋਂ
ਹਾਂ ਹਾਂ
ਬਰਸਾਤ ਤਾਂ ਜੋ ਤੇ
ਬਰਸਾਤ ਆਵੇ ਫਿਰ ਜ਼ਿਆਦਾ ਮੁਸ਼ਕਲ
ਉਹ ਇਹ ਤਾਂ ਹੁਣ
ਕੁਦਰਤ ਦਾ ਕਰੋ
ਹੈ, ਜ਼ਿਆਦਾ
ਕੁਦਰਤੀ ਮਾਰ ਗਏ। ਮੈਂ ਤਾਂ ਇਹ ਕਹੂੰਗੀ ਕੈਂਪ ਚ ਆ ਜਾਓ।
ਰਾਤ ਵੀ ਬਹੁਤ ਆਈ ਸੀ, ਹਨੇਰੀ ਵੀ ਬਹੁਤ ਸੀ।
ਕੈਂਪ 'ਚ ਮੈਡਮ ਸਾਡੀ ਮਿਲਦੀ ਹੈ, ਘਰੇ ਸਾਰਾ ਸਮਾਨ ਇੱਕ ਸਾਨੂੰ ਇੱਥੇ ਹੀ ਹੈ ਸਭ।
ਨਹੀਂ, ਫਿਰ ਸਮਾਨ
ਬੱਚੇ ਤਾਂ ਭੇਜ ਦਿਆ ਕਰੋ।
ਬੱਚੇ ਨਹੀਂ ਜਾਂਦੇ, ਬੱਚੇ ਸਾਡੇ
ਬੱਚੇ ਨਹੀਂ ਜਾਂਦੇ।
ਇੱਥੇ ਹੀ ਰਹਿੰਦੇ ਨੇ?
ਨਾ, ਅੱਜ ਸ਼ਾਮਾਂ ਰਾਤ ਨੂੰ ਪਿੰਡ ਚਲੇ ਜਾਂਦੇ ਆ। ਹਾਂ ਹਾਂ ਹਾਂ
ਹੈਗੇ ਨੇ, ਰਹਿ ਜਾਂਦੇ ਨਾ ਸ਼ਾਮ ਨੂੰ ਬਾਹਰ ਤਾਂ ਠੀਕ।
ਸ਼ਾਮ ਪਿੰਡ ਚਲੇ ਜਾਂਦੇ।
ਹਾਂ ਹਾਂ ਚਲੋ, ਇਹਨੇ ਸਾਡੇ ਦਿਨ ਕੋਲ ਰਹਿਣਗੇ।
ਰਿਸ਼ਤੇਦਾਰ ਹੈਗੇ ਨਾ ਘਰੇ ਪਿੱਛੇ, ਮਤਲਬ ਪਿੰਡ 'ਚ।
ਨਹੀਂ, ਇੱਥੇ ਆ, ਇੱਥੇ ਤਾਂ
ਅੱਛਾ,
ਹਾਂ, ਰਿਸ਼ਤੇਦਾਰਾਂ ਤੇ।
ਨਹੀਂ ਇੱਥੇ।
ਇੱਥੇ ਤੁਸੀਂ ਦਿਨੇ ਰਾਖੀ ਕਰਨ ਨੂੰ ਬੈਠੇ ਹੋ?
ਹਾਂ, ਨਹੀਂ, ਇੱਦਾਂ ਪਸ਼ੂ ਵੀ ਹੈਗੇ ਆ।
ਪਸ਼ੂ ਵੀ ਹੈਗੇ ਆ?
ਹਾਂ, ਤੇ ਬਾਕੀ ਉਹਦੇ ਨਿਗੇ ਪੈਂਦੀ ਹੁੰਦੀ।
ਮੈਂ ਵੀ ਇੱਥੇ ਕਈ ਵਾਰੀ ਪਤਾ ਨਿੱਘੇ ਪੈਂਦੀ ਰਹਿੰਦੀ, ਕੋਈ ਜਿਵੇਂ ਡਾਣੀ ਹੈ, ਕੋਈ ਆਇਆ ਜਾਏ ਤਾਂ।
ਹਾਂ, ਠੀਕ ਹੈ। ਤੇ ਉੱਥੇ ਡੈਡੀ ਰਾਤ ਨੂੰ ਚਲਾ ਜਾਂਦਾ, ਫਿਰ ਉਹਦਾ ਖਾਣਾ ਪੀਣਾ ਵੀ ਪਹੁੰਚਾਉਣਾ ਪੈਂਦਾ। ਪਾਣੀ ਵੀ ਕਾਫੀ ਲਗਭਗ ਸਾਢੇ ਅੱਠ ਨੌ ਫੁੱਟ ਦਾ ਅੰਦਰ ਬਾਹਰ ਪਾਣੀ ਹੋਇਆ ਇੱਥੇ।
ਤੇ ਜਿੱਥੇ ਮਕਾਨ ਨੇ ਜੀ, ਉੱਚੀਆਂ ਥਾਵਾਂ ਕੀਤੀਆਂ ਹੋਈਆਂ ਨੇ, ਤਾਂ ਕਰਦੇ ਜਿਵੇਂ ਪੰਜ ਕੁ ਫੁੱਟ ਉੱਤੇ ਪਾਣੀ ਹੈ, ਬਾਕੀ ਇੱਥੇ
ਡੇਢ ਬਾਕੀ ਤਕਰੀਬਨ ਮੈਡਮ ਸਾਢੇ ਤਿੰਨ ਫੁੱਟ ਮੰਨ ਲਓ ਆਪਣੀ ਜ਼ਮੀਨ ਨਾਲੋਂ ਦੋ ਫੁੱਟ ਸੜਕ ਦਾ ਲੈਵਲ ਉੱਚਾ ਹੈ ਤੇ ਸੜਕ ਨਾਲੋਂ ਸਾਢੇ ਤਿੰਨ ਫੁੱਟ ਆਪਣੇ ਘਰ ਦਾ ਉੱਚਾ ਲੈਵਲ।
ਬਣਾਉਣੇ ਹੀ ਹੂੰ ਪਹਿਲਾਂ ਹੀ ਆਪਾਂ ਬਸ ਸੋਚ ਕੇ ਬਣਾਏ
ਹਾਂਜੀ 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 ਪਰ ਫਿਰ ਵੀ ਉਹਦੇ ਉੱਪਰ ਡੇਢ ਫੁੱਟ ਪਾਣੀ ਹੈ।
ਪਹਿਲੇ ਕਈ ਵਾਰ ਜਿਵੇਂ ਦੋ ਹਜ਼ਾਰ ਦਸ ਚ ਗਿਆਰਾਂ ਚ ਪਾਣੀ ਆਇਆ ਨਾ, ਥੋੜੇ ਆਏ ਸੀ।
ਹੋਊਗਾ ਕੁਛ ਨਾ ਕੁਛ ਤਾਂ।
ਇਸ ਤਰ੍ਹਾਂ ਮੈਡਮ ਵੀ ਤਿੰਨ ਭਰਾ ਹੈ ਅਸੀਂ, ਸਾਰਾ ਸਾਡਾ ਤਿੰਨਾਂ ਭਰਾਵਾਂ ਦਾ ਸਮਾਨ ਉੱਥੇ ਆ। ਆਹ ਸਾਨੂੰ ਮਜਬੂਰੀ ਦੇ ਕੈਂਪ ਚਲੇ ਜਾਂਦੇ। ਇੱਕ ਭਰਾ ਤਾਂ ਹੁਣ ਅੱਜ ਸ਼ਿਫਟ ਹੋ ਰਿਹਾ ਕੈਂਪ 'ਚ, ਬਾਕੀ ਦੋ ਅਸੀਂ ਰਹਿ ਜਾਂਗੇ।
ਚਲੋ ਹੋਰ ਜੋ ਜੋ ਵੀ ਤੁਹਾਨੂੰ ਲੋੜ ਹੈ ਉਹ ਦੱਸਦੇ ਰਹੋ ਤੁਸੀਂ, ਠੀਕ ਹੈ?
ਚਲੋ ਜੀ, ਤੁਸੀਂ ਨੂਰ ਸ਼ਾਹੀ ਇੱਥੇ ਦੇ
ਜਾਣਾ ਆਪਣੇ ਸਕੂਲ ਵਿੱਚ ਹੀ ਹੈ।
ਆਪਣੇ ਤੇ ਨੂਰ ਸ਼ਾਹੀ ਸਕੂਲ ਚ ਨਾ।
ਹਾਂ, ਉੱਥੇ ਕਮਰੇ ਹੈਗੇ ਨੇ, ਤੁਹਾਨੂੰ ਚਾਬੀ ਲੈ ਦੇਣਾ ਕਮਰੇ ਦੀ।
ਆ
ਦੇ ਤੇ ਜੀ ਇਹਨਾਂ ਨੂੰ ਦੇ ਦੇ ਮੈਮ, ਤੇ ਉਧਰ ਸ਼ਿਫਟ ਕਰ ਦਿੰਦੀ ਹਾਂ।
ਲੈ ਲਓ ਬੇਟਾ, ਦੇ
ਅੱਗੇ ਆ।
ਇੱਕ ਮਿੰਟ। ਹਾਂ, ਘਰ ਲੱਗ ਗਿਆ ਨਾ ਸਰ, ਇੱਕ ਆਹ ਘਰ ਲੱਗ ਗਏ।
ਆ ਇਧਰ ਅਲੱਗ ਆ ਮੈਡਮ। ਸਰਪੰਚ ਸਾਹਿਬ,
ਅੱਛਾ ਇਹ ਲਾ
ਹਾਂਜੀ,
ਤਾਂ ਰਾਸ਼ਨ ਦੀ ਕਿੱਟਾਂ ਤਾਂ ਮੰਗਾ ਲਓ ਨਾ ਗੱਡੀ।
ਉਹ ਅੱਗੇ ਪਈਆਂ ਨੇ ਵੀਹ ਪੱਚੀ ਹੈਗੀਆਂ ਨੇ।
ਇੱਥੇ ਠੀਕ ਹੈ।
ਇਹ ਇਹ ਹੈਗੀ ਹੈ, ਠੀਕ ਹੈ।
ਆ
ਅੱਗੇ ਹੋ, ਅੱਗੇ ਹੋ, ਅੱਗੇ ਜਾ, ਅੱਗੇ ਜਾ।
ਲਓ ਮੈਡਮ ਸਾਹਿਬ, ਆਇਆ ਯਾਰ ਮੰਤਰੀ ਸਾਹਿਬ ਫੜੇ।
ਆ ਫੜੋ ਪਹਿਲਾਂ ਆ, ਇਹ ਮੱਛਰਦਾਨੀ ਲਾ ਕੇ
ਆਇਓ ਆਇਓ।
ਆ ਫੜੋ ਲੇਡੀ। ਇਹ ਘਰ ਕਿੱਥੇ ਆ? ਹਾਂ, ਚੋਰੀਆਂ ਤਾਂ ਕਰਦੇ ਤੇ ਨਹੀਂ
ਰਾਤ ਨੂੰ ਚਲੇ ਜਾਂਦੇ ਹੋ?
ਬਾਬਾ, ਤੇਰਾ ਤੰਬੂ ਕਿੱਥੇ ਹੈ? ਅੱਗੇ।
ਬਾਕੀ ਲਾਈਟ ਦੇ ਮੈਨੂੰ ਪ੍ਰਬੰਧ ਕਰਵਾ ਦਿੱਤਾ ਹੈ, ਲਾਈਨਮੈਨ ਆਏ ਸੀ ਤੇ ਤਾਰ ਲਾ ਕੇ ਦੇ ਗਏ।
ਤੁਸੀਂ ਮੈਂ हमारा
ਜੇਈ ਸਾਹਿਬ ਆਏ ਸੀ ਤਾਂ ਤਾਰ ਲਗਾ
ਤੇਰੇ ਤੰਬੂ ਹੈ?
ਸਕੂਲ ਨਹੀਂ ਜਾਣਾ, ਇੱਥੇ ਹੀ ਰਹਿਣਾ ਹੈ।
ਠੀਕ ਹੈ, ਆ ਜਾ ਫਿਰ ਪਰੂ ਦੀ, ਆ ਜਾ ਲੰਘ ਕੇ।
क्या क्या ही फायदा।
ਚਲੋ ਅਸੀਂ ਤਾਂ ਤੁਹਾਡੀ ਸੇਫਟੀ ਲਈ ਆਏ ਆ, ਤੁਹਾਨੂੰ ਜਿਹੜੀ ਚੀਜ਼ ਦੀ
ਇੱਥੇ ਹੋਟਲ ਲੈ ਕੇ ਆ। ਕਿੱਟ ਕੌਣ ਪਿਆ ਜੇ?
ਆ ਬਾਬੇ ਨੇ ਚਾਹਣ ਦੇ ਜਾਦੇ।
ਲੋੜ ਹੈ ਉਹ
ਕਿੱਟ
ਧੱਕਾ ਤਾਂ ਕਰ ਨਹੀਂ ਸਕਦੇ, ਤਾਂ ਇਹ ਕਹਾਂਗੇ ਸੇਫ ਜਗ੍ਹਾ ਤੇ ਬੈਠੋ।
ਸੋਨੂੰ ਅੱਗੇ ਲਿਆ, ਸੋਨੂੰ ਅੱਗੇ ਲਿਆ।
ਠੀਕ ਹੈ ਬੇਟਾ।
ਪਿੱਛੋਂ ਹੋਰ ਮੰਗਵਾ।
ਇੱਕ ਰਹਿ ਗਿਆ ਕਿਹੜਾ?
ਹਾਂ, ਇੱਕ ਰਹਿ ਗਿਆ। ਹਾਂ, ਮਾਤਾ ਖੜੀ। ਮਾਤਾ
ਲਿਆਓ ਕਿੱਟ ਦਿਓ।
ਕਿੱਟ ਦੇ ਉੱਤੇ ਆ ਮੱਛਰਦਾਨੀ।
ਆ ਮਾਤਾ
ਹਲੋ।
ਜਿਹੜੀਆਂ ਕਹਾਣੀਆਂ ਉੱਠੀਆਂ ਨੇ ਤੇ ਤੂੰ ਪ੍ਰੈਗਨੈਂਟ ਮਰਾਉਂਦੀ ਹੈ।
ਚਲੋ ਕੋਈ ਕੋਈ ਗੱਲ ਨਹੀਂ, ਫਿਰ ਫਿਰ ਬੀਬੀ ਜੀ।
ਹਾਂ, ਨਹੀਂ, ਉਹ ਫੜ ਲੈਂਦੇ ਨੇ ਮਾਤਾ ਜੀ।
ਆ ਜਾ।
ਤੁਹਾਡੇ ਨਾਲ ਖੜੇ ਆ, ਅਸੀਂ ਘਬਰਾਉਣਾ।
ਬਸ ਕੋਈ ਡਰ ਨਹੀਂ।
ਕਦੋਂ? ਓਹੋ, ਦਵਾਈ ਦਵਾਈ?
ਕੋਈ ਨਹੀਂ, ਅੱਜ ਕਰਾਇਆ ਸੀ ਮੁੰਡੇ ਨੇ ਇਲਾਜ ਫਿਰ ਕਿਹਾ ਤੇ ਹੋਰ।
ਹਾਂ ਹਾਂ, ਕਰਾਇਆ ਐਕਸਰੇ ਤੇ ਵਿੰਗੀ ਨਹੀਂ ਨਹੀਂ, ਐਕਸਰੇ ਉਸਰੇ ਹੋ ਗਿਆ?
ਹਲੋ।
ਬਾਈ ਫੋਨ ਸੈੱਟ।
ਹੋਇਆ ਸੀ, ਉਹ ਖਰਾਬ ਹੋਇਆ ਸੀ।
ਵਿੰਗੀ ਜੁੜ ਗਈ ਹੈ।
ਕਦੋਂ ਕਦੋਂ ਡਿੱਗੀ? ਹੁਣੇ ਡਿੱਗੀ ਆ? ਹਾਂ, ਪਹਿਲਾਂ ਪਾਣੀ ਆਇਆ ਸੀ ਉਸ ਟਾਈਮ। ਪਹਿਲਾਂ ਉਦੋਂ ਦੀ ਹੈ। ਤੇ ਹੁਣ ਕੀ ਦਰਦ ਹੁੰਦੀ ਹੈ?
ਕਰਤੀ ਗਈ, ਫਿਰ ਹੁਣ ਲਿਆਣਾ ਹੈ ਕੋਈ।
ਨਹੀਂ ਨਹੀਂ, ਹੁਣ ਦੁਖਦੀ ਹੈ?
ਦੁੱਖ ਵਾਲੀ ਹੈ।
ਤੇ ਫਿਰ ਦਿਖਾ ਲੈਂਦੇ ਆ, ਦੇਖੋ ਵੀ ਡਾਕਟਰ ਹੈ। ਦਵਾਈ ਦਵਾਈ ਕੋਈ ਨਹੀਂ ਹਲੇ ਮਿਲੀ?
ਨਹੀਂ ਮਿਲੇ ਕੁਛ ਨਹੀਂ।
ਤੁਸੀਂ ਫਿਰ
ਹਾਂਜੀ ਹਾਂਜੀ।
ਜਸਪ੍ਰੀਤ, ਇਹਨਾਂ ਨੂੰ ਸ਼ਿਫਟ ਕਰਾ ਦਿਓ ਯਾਰ, ਇਹਨਾਂ ਨੂੰ ਬੋਲੋ ਮੈਡੀਕਲ ਕੀ ਟੀਮ ਆ ਜਾਏ ਤੇ ਇਹਨਾਂ ਨੂੰ ਲੈ ਜਾਓ ਹੁਣੇ, ਠੀਕ ਹੈ?
ਨਹੀਂ, ਕੱਲੀ ਆ, ਮੁੰਡਾ ਹੈਗਾ ਇੱਕ ਵਾਰ, ਉਹ ਗੱਡੀ 'ਚ ਚਲਾ ਗਿਆ ਬਾਹਰ।
ਤੇ ਫਿਰ ਉੱਥੇ ਸਕੂਲ ਚ ਵੀ ਆਉਂਦੇ?
ਸਕੂਲ ਚ ਆ ਜਾਓ ਜੀ ਉੱਥੇ।
ਨਹੀਂ।
ਆਪਾਂ ਨਾ ਸਕੂਲ ਦੇ ਉਹ ਤੇ ਸਕੂਲ ਦੇ ਵਿੱਚ ਕੈਂਪ ਬਣਾਉਣੇ ਆਪਣੇ ਨੂਰ ਸ਼ਾਹ, ਇੱਥੇ ਨੇੜੇ ਚਲੇ ਤੇ ਗੇੜਾ ਮਾਰਨ ਨੂੰ ਖੇ ਜੇ ਸਮਾਨ ਸੰਭਾਲ ਜਾਏਗਾ, ਇੱਥੇ ਤੁਸੀਂ ਆ ਜਾਓ।
ਸੌਖਾ, ਉੱਥੇ ਸੌਖਾ ਹੈ।
ਹਾਂ, ਉੱਥੇ ਰਾਸ਼ਨ ਵੀ ਆ ਜਾਏ, ਪਸ਼ੂਆਂ ਦਾ ਚਾਰਾ ਵੀ ਸਾਰਾ ਆ ਜਾਏਗਾ।
ਇਹ ਚੱਲ ਪੈਣਗੇ।
ਹਾਂਜੀ ਹਾਂਜੀ।
ਨਾਲੇ ਉੱਥੇ ਡਾਕਟਰ ਨੂੰ ਬੁਲਾ ਕੇ
ਮੈਮ ਕਹਤਾ ਜੀ ਤਹਿਸੀਲਦਾਰ ਨੂੰ ਆ ਜਾਂਦੇ ਡਾਕਟਰ।
ਨਾਲ ਹੈਗਾ ਮੁੰਡਾ ਨਾਲ?
ਨਹੀਂ, ਮੁੰਡਾ ਕੋਈ ਨਹੀਂ, ਹੁਣ ਚਲੇ ਕੰਮ ਤੇ।
ਨਹੀਂ ਨਹੀਂ, ਉਹ ਰਾਤ ਨੂੰ ਆਉਂਦਾ
ਦਾਖਲ ਆਪਣੇ ਵੱਡੇ ਹਸਪਤਾਲ ਕਰਾਉਣਾ ਤਾਂ ਉਹ ਤੈਨੂੰ ਪਤਾ ਹੈ ਵੱਡਿਆਂ ਨੂੰ ਹੈ ਵੀ ਉਹਦਾ ਕੀ ਰੋਗ
ਓਲਡ ਏਜ ਹੋਮ ਚ ਵੀ ਜਾ ਸਕਦੇ ਜੇ ਮੰਨਦੇ ਆ।
ਚੇਅਰਮੈਨ ਸਾਹਿਬ ਬਾਬਾ ਚੈੱਕ ਕਰਾ
ਤਰ੍ਹਾਂ ਆਉਂਦਾ। ਚਲ ਕੋਈ ਨਹੀਂ ਮਾਤਾ।
ਤਹਿਸੀਲਦਾਰ ਤਹਿਸੀਲਦਾਰ ਸਾਹਿਬ।
ਠੀਕ ਹੈ।
ਅੱਜ ਹੁਣੇ ਹੀ ਤੁਹਾਡਾ ਦੁਪਹਿਰੇ ਘੰਟੇ
ਬਾਬਾ ਸਾਡਾ ਬਿਮਾਰ ਹੈ, ਉਹਨਾਂ ਦਾ ਵੀ ਇਲਾਜ।
ਆਹ ਦਿਖਾ ਦਿਓ।
ਮੈਮ, ਮੈਡੀਕਲ।